ਵੈਸੇ ਤਾਂ ਮਤਲਬ ਇੱਕ ਇਹ ਹੁੰਦਾ ਹੈ, ਪ੍ਰੋਟੋਕੋਲ ਹੈ, ਪਰ ਫਿਰ ਵੀ ਉਹ ਸਾਡਾ ਹਿੱਸਾ ਨੇ, ਸਾਡੇ ਅੰਦੋਲਨ 'ਚ ਸ਼ਹੀਦ ਹੋਏ ਨੇ। ਸਰਕਾਰ ਨੂੰ ਅਸੀਂ ਪਹਿਲੇ ਤਾਂ ਅਪੀਲ ਕਰਾਂਗੇ ਕਿ ਉਹਨਾਂ ਨੂੰ ਤੁਰੰਤ ਕੀਤੇ ਵਾਅਦੇ ਦੇ ਮੁਤਾਬਕ ਜਿਹੜੇ ਰਹਿੰਦੇ ਨੇ ਬੱਚੇ, ਉਹਨਾਂ ਨੂੰ ਨੌਕਰੀਆਂ ਪ੍ਰੋਵਾਈਡ ਕਰਵਾਵੇ, ਨਹੀਂ ਤਾਂ ਸਾਡੀ ਮਜਬੂਰੀ ਬਣੇਗੀ, ਪੰਗਾ ਅਸੀਂ ਦੁਬਾਰਾ Punjab ਸਰਕਾਰ ਨਾਲ ਵੀ ਇਹ ਤੇ ਲਵਾਂਗੇ। ਅਸੀਂ ਵੈਸੇ ਤਾਂ ਮਤਲਬ ਇੱਕ ਇਹ ਹੁੰਦਾ ਹੈ, ਪ੍ਰੋਟੋਕੋਲ ਹੈ, ਪਰ ਫਿਰ ਵੀ ਉਹ ਸਾਡਾ ਹਿੱਸਾ ਨੇ, ਸਾਡੇ ਅੰਦੋਲਨ 'ਚ ਸ਼ਹੀਦ ਹੋਏ ਨੇ। ਅਸੀਂ ਉਹਨਾਂ ਦੀ ਲੜਾਈ, ਸਰਕਾਰ ਨੂੰ ਅਸੀਂ ਪਹਿਲੇ ਤਾਂ ਅਪੀਲ ਕਰਾਂਗੇ ਕਿ ਉਹਨਾਂ ਨੂੰ ਤੁਰੰਤ ਕੀਤੇ ਵਾਅਦੇ ਦੇ ਮੁਤਾਬਕ ਜਿਹੜੇ ਰਹਿੰਦੇ ਨੇ ਬੱਚੇ, ਉਹਨਾਂ ਨੂੰ ਨੌਕਰੀਆਂ ਪ੍ਰੋਵਾਈਡ ਕਰਵਾਵੇ, ਨਹੀਂ ਤਾਂ ਸਾਡੀ ਮਜਬੂਰੀ ਬਣੇਗੀ, ਪੰਗਾ ਅਸੀਂ ਦੁਬਾਰਾ Punjab ਸਰਕਾਰ ਨਾਲ ਵੀ ਇਹ ਤੇ ਲਵਾਂਗੇ। ਔਰ ਅੱਗੇ ਤੁਹਾਨੂੰ ਯਾਦ ਹੋਏ ਸ਼ਾਇਦ, ਮਤਲਬ ਪੱਤਰਕਾਰ ਵੀਰਾਂ ਨੂੰ, ਫਰੀਦਕੋਟ ਦੇ ਵਿੱਚ ਇਹਨਾਂ ਨੇ ਛੱਡਤੇ ਸੀ ਮੁੰਡੇ ਸਾਰੇ, ਜਿਨ੍ਹਾਂ ਦੇ ਪਰਿਵਾਰ ਸ਼ਹੀਦ ਹੋਏ ਨੇ, ਕੋਈ ਕੋਈ ਨਾ ਕੋਈ ਵਿਅਕਤੀ, ਉਹਨਾਂ ਦੀ ਖਾਤਰ ਉਸ ਵੇਲੇ ਮਰਨ ਵਰਤ ਤੇ ਬੈਠ ਕੇ ਅਨਾਉਂਸ ਕਰਵਾਇਆ ਹੈ। ਖੇਤੀਬਾੜੀ ਮੰਤਰੀ ਮੰਨ ਕੇ ਆਏ ਵੀ ਇੰਨੇ ਟਾਈਮ ਦੇ ਵਿੱਚ ਵਿੱਚ ਇਹਨਾਂ ਨੂੰ ਨੌਕਰੀਆਂ ਦੇ ਦਿਆਂਗੇ, ਪਰ ਫਿਰ ਵੀ ਮਤਲਬ ਸਰਕਾਰ ਦੁਬਾਰਾ ਉਹਨਾਂ ਰਾਹਾਂ ਤੇ ਫਿਰ ਤੁਰਦੀ ਹੈ, ਮੁੱਕਰਦੀ ਹੈ। ਮਨਾਵਾਂਗੇ, ਜਿਹੇ ਜਿਹੀ ਵੀ ਲੜਾਈ ਲੜਨੀ ਪਈ, ਉਹ ਜਿਹੀ ਲੜਾਈ ਅਸੀਂ ਲੜਾਂਗੇ। ਔਰ ਅੱਜ ਫਿਰ ਦੁਬਾਰਾ ਅੱਜ ਦੀ ਪ੍ਰੈਸ ਕਾਨਫਰੰਸ ਤੋਂ ਅਸੀਂ ਸਾਡੀ ਸਰਕਾਰ ਨੂੰ ਅਪੀਲ ਵੀ ਕਰਦੇ ਹਾਂ ਤੇ ਚੇਤਾਵਨੀ ਵੀ ਦਿੰਦੇ ਹਾਂ ਕਿ ਇਹਨਾਂ ਨੌਜਵਾਨਾਂ ਨੂੰ ਤੁਰੰਤ ਜਿਹੜੇ ਰਹਿੰਦੇ ਨੇ, ਉਹਨਾਂ ਨੂੰ ਨੌਕਰੀਆਂ ਪ੍ਰੋਵਾਈਡ ਕਰਵਾਵੇ।